ਕੈਨੇਡੀਅਨ ਕੰਪਨੀਆਂ ਤੇ ਡਿਪਲੋਮੈਟ ਆਪਣੇ ਯੂਰਪੀਅਨ ਸਹਿਯੋਗੀਆਂ ਦੇ ਨਾਲ ਵਪਾਰ ਦੇ ਵਿੱਚ ਵਿਭਿੰਨਤਾ ਲਿਆਉਣ ਦੇ ਤਰੀਕੇ ਲੱਭਣ ਦੇ ਲਈ ਕੰਮ ਕਰ ਰਹੇ ਨੇ, ਕਿਉਂਕਿ ਯੂਐਸ ਦੁਆਰਾ ਸਖਤ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਜਾਂਦੀ ਹੈ। ਕੈਨੇਡਾ ਦੇ ਵਿੱਚ ਜਰਮਨੀ ਦੇ ਰਾਜਦੂਤ ਟ੍ਰੋਜਵੈਨ ਬੈਲਮੈਨ ਨੇ ਕਿਹਾ ਹੈ ਕਿ ਆਟਵਾ ਦੇ ਵਿੱਚ ਯੂਰਪੀਅਨ ਰਾਜਦੂਤ ਐਟਲਾਂਟਿਕ ਦੇ ਦੋਵਾਂ ਪਾਸਿਆਂ ਦੀਆਂ ਕਾਰਪੋਰੇਸ਼ਨਾਂ ਦੇ ਸੰਪਰਕ ਦੇ ਵਿੱਚ ਨੇ, ਤਾਂ ਕਿ ਉਹ ਵਪਾਰ ਨੂੰ ਕਿਵੇਂ ਵਧਾ ਸਕਦੇ ਨੇ ਇਹ ਗੱਲ ਕਰ ਸਕਣ। ਤੇ ਉਹ ਕਹਿੰਦੇ ਨੇ ਕਿ ਹਾਲਾਂਕਿ ਕੈਨੇਡਾ ਤੇ ਯੂਰਪੀਅਨ ਯੂਨੀਅਨ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਦਸਤਖਤ ਕੀਤੇ ਵਪਾਰਕ ਸੌਦੇ ਨੂੰ ਪੂੰਜੀ ਬਣਾਉਣ ਦੇ ਵਿੱਚ ਬਹੁਤ ਦਿਲਚਸਪੀ ਲਈ ਹੈ ਤੇ ਦੋਵਾਂ ਧਿਰਾਂ ਦੇ ਕੋਲ ਮੌਕਿਆਂ ਦੀ ਪਛਾਣ ਕਰਨ ਦੇ ਲਈ ਕੰਮ ਵੀ ਕਰਨਾ ਹੈ। ਬੈਲਮੈਨ ਦੀਆਂ ਟਿੱਪਣੀਆਂ ਜਰਮਨੀ ਦੇ ਵਿੱਚ ਵਿਸ਼ਵ ਦੇ ਸਭ ਤੋਂ ਵੱਡੇ ਵਪਾਰ ਮੇਲੇ ਜਿਹੜੇ ਹੈਨੋਵਰ ਮੇਸਾ ਤੋਂ ਪਹਿਲੀ ਪਹਿਲਾਂ ਆਈਆਂ ਹਨ, ਜਿੱਥੇ ਕੈਨੇਡਾ ਦੇ ਵਿੱਚ ਇਸ ਸਾਲ ਦਾ ਭਾਈਵਾਲ ਦੇਸ਼ ਹੈ। ਤੇ ਨੈਕਸਟ ਜਨਰੇਸ਼ਨ ਮੈਨੂਫੈਕਚਰਿੰਗ ਕੈਨੇਡਾ ਦੇ ਮੁਖੀ ਜੇਸਨ ਮਾਇਰਸ ਦਾ ਕਹਿਣਾ ਹੈ ਕਿ ਕੈਨੇਡੀਅਨ ਕੰਪਨੀਆਂ ਆਰਟੀਫੀਸ਼ੀਅਲ ਇੰਟੈਲੀਜੈਂਸ, ਰੋਬੋਟਿਕਸ ਤੇ ਕਲੀਨ ਐਨਰਜੀ, ਖਾਸ ਤੌਰ ਤੇ ਜਰਮਨੀ ਦੇ ਵੱਡੇ ਆਟੋਮੋਟਿਵ ਤੇ ਮਸ਼ੀਨਰੀ ਸੈਕਟਰਾਂ ਦੇ ਵਿੱਚ ਸਾਂਝੇਦਾਰੀ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਲਿਬਰਲ ਐਮਪੀ ਰਿਆਨ ਟਰਨਬੁਲ ਦਾ ਕਹਿਣਾ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਕੈਨੇਡਾ ਤੇ ਇਸ ਦੇ ਯੂਰਪੀ ਭਾਈਵਾਲਾਂ ਦੇ ਵਿਰੁੱਧ ਧਮਕੀਆਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਟੈਰਿਫਾਂ ਦੇ ਜਵਾਬੀ ਸੰਤੁਲਨ ਦੇ ਵਜੋਂ ਕੈਨੇਡਾ ਯੂਰਪ ਦੇਖ ਰਿਹਾ ਹੈ। ਐਨਡੀਪੀ ਲੀਡਰ ਜਗਮੀਤ ਸਿੰਘ ਹੋਰਾਂ ਦੇ ਵੱਲੋਂ ਜਿੱਥੇ ਇਲੈਕਸ਼ਨ ਏਜੰਡਾ ਸਾਂਝਾ ਕੀਤਾ ਜਾ ਰਿਹਾ ਹੈ, ਉੱਥੇ ਹੀ ਨਾਲੋਂ ਨਾਲ ਕਈ ਮੁੱਦਿਆਂ ਤੇ ਵਿਰੋਧੀਆਂ ਨੂੰ ਘੇਰਿਆ ਜਾ ਰਿਹਾ ਹੈ। ਜਗਮੀਤ ਸਿੰਘ ਨੇ ਦੋਸ਼ ਲਾਇਆ ਕਿ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ, ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਅਤੇ conservative leader Pierre Poilievre Canadian health care system ਨੂੰ ਪ੍ਰਾਈਵੇਟ ਕਰਨ ਦੀ ਇੱਛਾ ਰੱਖਦੇ ਨੇ। ਇਸ ਸਮੇਂ ਅਲਬਰਟਾ ਦਾ ਹੈਲਥ ਕੇਅਰ ਸਿਸਟਮ ਵਿਵਾਦਾਂ ਕਾਰਨ ਚਰਚਾ ਦੇ ਵਿੱਚ ਹੈ ਅਤੇ ਓਨਟਾਰੀਓ ਦੇ ਵਿੱਚ ਪ੍ਰੋਵਿੰਸ਼ੀਅਲ ਇਲੈਕਸ਼ਨ ਹਨ, ਜਿਸ ਕਾਰਨ ਸਿੰਘ ਦੀ ਟਿੱਪਣੀ ਵੀ ਕਾਫੀ ਅਹਿਮ ਹੈ। ਜਗਮੀਤ ਸਿੰਘ ਵੱਲੋਂ ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਸ਼ਾਮਿਲ ਮਾਰਕ ਕਾਰਨੇ ਤੇ ਵੀ ਟਿੱਪਣੀ ਕੀਤੀ ਗਈ। ਉਹਨਾਂ ਆਖਿਆ ਕਿ ਮਾਰਕ ਕਾਰਨੇ ਹੈਲਥ ਕੇਅਰ ਫੰਡਾਂ ਨੂੰ ਕੱਟ ਕਰਨਾ ਚਾਹੁੰਦੇ ਨੇ, ਜੋ ਕਿ ਹੈਲਥ ਕੇਅਰ ਸੈਕਟਰ ਦੀ ਹਾਲਤ ਨੂੰ ਹੋਰ ਖਰਾਬ ਕਰੇਗਾ। ਇਹ ਪਹਿਲੀ ਵਾਰ ਨਹੀਂ ਹੈ ਕਿ ਹੈਲਥ ਕੇਅਰ ਸੈਕਟਰ ਤੇ ਜਗਮੀਤ ਸਿੰਘ ਹੋਰਾਂ ਨੇ ਟਿੱਪਣੀ ਕੀਤੀ ਹੋਵੇ, ਕਿਉਂਕਿ ਉਹ ਲਿਬਰਲਾਂ ਦੇ ਨਾਲ ਸਮਝੌਤੇ ਦੇ ਵਿੱਚ ਸਰਕਾਰ ਚਲਾਉਂਦੇ ਰਹੇ ਨੇ, ਜਿਸ ਦੇ ਵਿੱਚ ਡੈਂਟਲ ਕੇਅਰ ਅਤੇ ਯੂਨੀਵਰਸਲ ਫਾਰਮਾ ਕੇਅਰ ਨੂੰ ਐਨਡੀਪੀ ਆਪਣੀ ਵੱਡੀ ਪ੍ਰਾਪਤੀ ਮੰਨਦੇ ਨੇ। ਕੈਨੇਡਾ ਦੇ ਹੈਲਥ ਮਿਨਿਸਟਰ ਹਾਲੈਂਡ ਦੇ ਵੱਲੋਂ ਇਸ ਸੰਬੰਧੀ ਆਖਿਆ ਗਿਆ ਕਿ ਪ੍ਰੋਵਿੰਸਾਂ ਦੇ ਨਾਲ ਯੂਨੀਵਰਸਲ ਫਾਰਮਾ ਕੇਅਰ ਦੇ ਪਹਿਲੇ ਫੇਜ਼ ਨੂੰ ਲੈ ਕੇ ਡੀਲ ਲਗਭਗ ਨੇਪਰੇ ਚੜ੍ਹ ਚੁੱਕੀ ਹੈ। ਤਾਜ਼ਾ ਹਾਲਾਤਾਂ ਤੋਂ ਸਾਫ਼ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸੀ ਮਾਹੌਲ ਬਦਲਣ ਵਾਲਾ ਹੈ। ਕੈਨੇਡਾ ਦੇ ਵਿੱਚ ਕਿਸੇ ਸਮੇਂ ਵੀ ਫੈਡਰਲ ਇਲੈਕਸ਼ਨ ਦਾ ਐਲਾਨ ਹੋ ਸਕਦਾ ਹੈ, ਜਿਸ ਨੂੰ ਲੈ ਕੇ ਸਾਰੀਆਂ ਧਿਰਾਂ ਦੇ ਵੱਲੋਂ ਤਿਆਰੀ ਖਿੱਚੀ ਗਈ ਹੈ। ਕੰਜ਼ਰਵੇਟਿਵਸ ਪਾਰਟੀ ਦੇ ਲੀਡਰ ਪੀਅਰੇ ਪੋਲੀਵਰ ਵੱਲੋਂ ਕਾਰਬਨ ਟੈਕਸ ਖਤਮ ਕਰਨ, ਸੁਰੱਖਿਆ ਵਧਾਉਣ ਤੇ ਅਫੋਰਡੇਬਿਲਟੀ ਹਕੀਕਤ ਵਿੱਚ ਲਿਆਉਣ ਦੇ ਦਾਅਵੇ ਕੀਤੇ ਜਾ ਰਹੇ ਨੇ ਅਤੇ ਲਿਬਰਲਾਂ ਦੇ ਵੱਲੋਂ ਨਵੇਂ ਲੀਡਰ ਦੀ ਚੋਣ ਦੇ ਲਈ ਲੀਡਰਸ਼ਿਪ ਰੇਸ ਆਰੰਭੀ ਗਈ ਹੈ, ਜਿਸ ਦਾ ਫੈਸਲਾ ਨੌਂ ਮਾਰਚ ਨੂੰ ਹੋਣਾ ਹੈ।
ਇਹ ਸੰਭਾਵਨਾਵਾਂ ਹਨ ਕਿ ਸਾਬਕਾ governor Mark Carney Liberal leader ਅਤੇ ਅਗਲੇ ਪ੍ਰਧਾਨ ਮੰਤਰੀ ਬਣ ਸਕਦੇ ਨੇ, ਪਰ ਇਹ ਚਰਚਾਵਾਂ ਵੀ ਹਨ ਕਿ ਉਹਨਾਂ ਦੇ ਵੱਲੋਂ ਅਹੁਦਾ ਸੰਭਾਲਦਿਆਂ ਹੀ ਇਲੈਕਸ਼ਨ ਕਾਲ ਕੀਤੀ ਜਾ ਸਕਦੀ ਹੈ ਤੇ ਐਨਡੀਪੀ ਵੱਲੋਂ ਵੀ ਆਪਣੇ ਵਰਕਰਾਂ ਨੂੰ ਨੌਂ ਮਾਰਚ ਲਈ ਤਿਆਰ ਰਹਿਣ ਲਈ ਆਖਿਆ ਜਾ ਰਿਹਾ ਹੈ ਤੇ ਪਾਰਟੀ ਦਾ ਪ੍ਰਮੁੱਖ ਫੋਕਸ ਅਫੋਰਡੇਬਿਲਟੀ ਅਤੇ ਵਰਕਿੰਗ ਕਲਾਸ ਨੂੰ ਮਿਲਣ ਵਾਲੀਆਂ ਸਹੂਲਤਾਂ ਦੇ ਵਿੱਚ ਵਾਧਾ ਕਰਨਾ ਹੈ। ਪਰ ਸਾਰੀਆਂ ਹੀ ਪਾਰਟੀਆਂ ਦੇ ਲਈ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਥ੍ਰੈਟ ਅਤੇ ਇਸ ਦੇ ਨਾਲ ਨਜਿੱਠਣਾ ਇੱਕ ਵੱਡਾ ਮੁੱਦਾ ਹੈ, ਜਿਸ ਕਾਰਨ ਫੈਡਰਲ ਸਿਆਸਤ ਦੇ ਵਿੱਚ ਇਹ ਮਸਲਾ ਕਾਫੀ ਚਰਚਾ ਦਾ ਵਿਸ਼ਾ ਰਹਿ ਸਕਦਾ ਹੈ। ਪਰ ਇਸ ਤੋਂ ਇਲਾਵਾ ਇਮੀਗ੍ਰੇਸ਼ਨ, ਹੈਲਥ ਕੇਅਰ ਅਤੇ ਅਫੋਰਡੇਬਿਲਟੀ ਪ੍ਰਮੁੱਖ ਮੁੱਦਿਆਂ ਵਿੱਚੋਂ ਇੱਕ ਹਨ, ਜਿਸ ਨੂੰ ਲੈ ਕੇ ਬਿਆਨਬਾਜ਼ੀ ਤੇ ਐਡਵਰਟਾਈਜ਼ਮੈਂਟ ਵਾਰ ਪਹਿਲਾਂ ਵੀ ਜਾਰੀ ਹੈ। ਪਰ ਤਾਜ਼ਾ ਸਰਵੇਖਣਾਂ ਅਨੁਸਾਰ ਬੇਸ਼ੱਕ ਲਿਬਰਲਾਂ ਦੇ ਨੰਬਰ ਦੇ ਵਿੱਚ ਸੁਧਾਰ ਹੋਇਆ ਹੈ, ਪਰ ਕੰਜ਼ਰਵੇਟਿਵ ਪਾਰਟੀ ਦੀ ਚੜ੍ਹਤ ਹਾਲੇ ਵੀ ਬਰਕਰਾਰ ਹੈ ਤੇ ਐਨਡੀਪੀ ਹਲਕੇ ਨੁਕਸਾਨ ਦੇ ਨਾਲ ਤੀਜੇ ਨੰਬਰ ਤੇ ਹੈ। ਪਰ ਐਨਡੀਪੀ ਲੀਡਰ ਦੇ ਬਿਆਨਾਂ ਤੋਂ ਲੱਗਦਾ ਹੈ ਕਿ ਪਾਰਟੀ ਦਾ ਫੋਕਸ ਅਫੋਰਡੇਬਿਲਟੀ ਅਤੇ ਪਬਲਿਕ ਸੈਕਟਰ ਅਤੇ ਲੋਕਾਂ ਨੂੰ ਮਿਲਣ ਵਾਲਾ health care, universal pharma care ਅਹਿਮ ਮੁੱਦੇ ਨੇ।